ਸਿੱਧਾਂ ਨੂੰ ਇਹ ਗੱਲ ਕਹੀ ਸੀ ਜਦੋਂ ਵੀ ਸ਼ਬਦ ਹੈ ਗੁਰੂ ਮੇਰਾ। ਇੱਕ ਤਾਂ ਸ਼ਬਦ ਗੁਰੂ ਦੇ ਨਾਲ ਜੋੜਨਾ ਸੀਗਾ, ਜਿਸ ਸ਼ਬਦ ਨੂੰ ਗੁਰੂ ਨੇ, ਗੁਰੂ ਨਾਨਕ ਸਾਹਿਬ ਨੇ ਗੁਰੂ ਮੰਨਿਆ, ਉਹਨੂੰ ਗੁਰੂ ਪਦਵੀ ਦੇਣੀ ਸੀਗੀ। ਇਸੇ ਹੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇਣੀ ਕਿੱਥੇ ਜਾ ਕੇ ਸੀ? ਆਪਣੇ ਨਿੱਜ ਸਥਾਨ ਤੇ। ਨਿੱਜ ਸਥਾਨ ਕਿਹੜਾ ਸੀ? ਜਿੱਥੇ ਬਹੁਤ ਚਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਗਤੀ ਕੀਤੀ ਸੀ। ਇੰਨੀ ਭਗਤੀ ਕੀਤੀ ਸੀ ਕਿ ਆਤਮਾ ਵੱਖਰੀ ਹੋ ਗਈ, ਸਰੀਰ ਵੱਖਰਾ ਹੋ ਗਿਆ। ਆਤਮਾ ਵੱਖਰੀ ਹੋ ਗਈ, ਸਰੀਰ ਵੱਖਰਾ ਹੋ ਗਿਆ। ਸਰੀਰ ਦਾ ਮੋਹ ਖਤਮ, ਸਰੀਰ ਦਾ ਦੁੱਖ ਦਰਦ ਖਤਮ, ਕੇਵਲ ਆਤਮਾ ਰਹਿ ਗਈ। ਆਤਮਾ ਨੂੰ ਨਾ ਪੈਰੋਂ ਠੰਡ ਹੈ, ਨਾ ਗਰਮੀ ਹੈ, ਨਾ ਦੁੱਖ ਹੈ ਤੇ ਨਾ ਸੁੱਖ ਹੈ। ਸੁੱਖ ਹੀ ਸੁੱਖ ਹੈ ਉੱਥੇ ਤਾਂ ਆਤਮਾ ਕੋਲ। ਪਰ ਆਤਮਾ ਨੂੰ ਜਾਣਨਾ ਹੀ ਥੋੜਾ ਜਿਹਾ ਔਖਾ ਹੈ। ਆਤਮਾ ਨੂੰ ਜਾਣਨਾ ਥੋੜਾ ਜਿਹਾ ਔਖਾ, ਸਰੀਰ ਤੋਂ ਵੱਖਰਾ ਹੋਣਾ ਬਹੁਤ ਔਖਾ ਹੈ। ਜਿਹੜੇ ਜਿਹੜੇ ਸਰੀਰ ਤੋਂ ਵੱਖਰੇ ਹੋਏ, ਗਿਆਨ ਦੇ ਪ੍ਰਕਾਸ਼ ਵਿੱਚ ਗਏ, ਜਿੱਦਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਏ, ਉਹਨਾਂ ਨੇ ਉਹ ਵਿਧੀ ਆਪਣੇ ਸੇਵਕਾਂ ਨੂੰ ਵੀ ਦਿੱਤੀ, ਤਰੀਕਾ ਦੱਸਿਆ। ਹੁਣ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਦੀ ਸੇਵਾ ਕੀਤੀ, ਹੁਣ ਬੰਦ ਬੰਦ ਕੱਟਿਆ ਜਾ ਰਿਹਾ ਹੈ। ਫਿਰ ਉਹ ਕੰਡਾ ਲੱਗ ਜੇ ਆਪਣੇ ਸਰੀਰ ਵਿੱਚ ਥੋੜਾ ਜਿਹਾ ਤੇ ਦਰਦ ਇੰਨੀ ਮਹਿਸੂਸ ਹੁੰਦੀ ਹੈ ਕਿ ਚੱਲਣਾ ਫਿਰਨਾ ਔਖਾ ਹੋ ਜਾਂਦਾ ਹੈ। ਉਹਨੂੰ ਕੱਢੇ ਤੋਂ ਬਗੈਰ ਚੈਨ ਨਹੀਂ ਆਉਂਦੀ, ਇੰਨਾ ਦਰਦ ਹੁੰਦਾ ਹੈ। ਤੇ ਜਿਹਦਾ ਅੰਗ ਅੰਗ ਕਰਕੇ ਕੱਟਿਆ ਜਾਵੇ ਉਹਨੂੰ ਦਰਦ ਨਾ ਹੋਇਆ ਹੋਊਗਾ, ਉਹਨੂੰ ਦਰਦ ਨਾ ਹੋ। ਬਲਕਿ ਹੁਕਮ ਸੀ ਜਲਾਦ ਨੂੰ ਕਿ ਬੰਦ ਬੰਦ ਤੋਂ ਕੱਟ, ਕੱਟਣਾ ਸਰੀਰ, ਤੇ ਗੁੱਟ ਤੋਂ ਕੱਟਣ ਲੱਗਾ ਜਲਾਦ, ਗੁੱਟ ਤੋਂ ਕੱਟਣ ਲੱਗਾ। ਤੇ ਜਦ ਜਲਾਦ ਨੂੰ ਨਾ ਹਲੂਣਾ ਦਿੱਤਾ ਭਾਈ ਮਨੀ ਸਿੰਘ ਨੇ। ਕੱਲ ਮਨੀ ਸਿੰਘ ਕਹਿਣ ਲੱਗੇ, ਭਾਈ ਸਾਹਿਬ ਸ਼ਾਇਦ ਤੂੰ ਆਪਣੇ ਮਾਲਕ ਦਾ ਹੁਕਮ ਚੰਗੀ ਤਰ੍ਹਾਂ ਵਜਾ ਨਹੀਂ ਰਿਹਾ, ਆਪਣੇ ਮਾਲਕ ਦਾ ਹੁਕਮ ਚੰਗੀ ਤਰ੍ਹਾਂ ਮਨਾ ਨਹੀਂ ਰਿਹਾ ਤੂੰ। ਜੋੜ ਗੁੱਟ ਨਹੀਂ ਹੈ, ਉਂਗਲੀ ਦਾ ਪਹਿਲਾ ਪੋਟਾ ਉਥੋਂ ਕੱਟ।
ਆਪਣੇ ਫਰਜ਼ ਨੂੰ ਪੂਰਾ ਕਰ, ਮੇਰੇ ਦਰਦ ਦੁੱਖ ਵੱਲ ਨਾ ਧਿਆਨ ਦੇ। ਜੇ ਉਹ ਸਰੀਰ ਤੋਂ ਆਤਮਾ ਵੱਖਰੀ ਸੀ, ਸਰੀਰ ਵੱਖਰਾ ਸੀ, ਤੇ ਸਰੀਰ ਤੇ ਇੱਕ ਮਿੱਟੀ ਮਿੱਟੀ ਹੈ ਪਿਆਰੇ, ਜਦੋਂ ਮਰ ਜਾਂਦਾ ਹੈ ਬੰਦਾ, ਆਤਮਾ ਵਿੱਚੋਂ ਨਿਕਲ ਜਾਂਦੀ ਹੈ, ਉਹਨੂੰ ਚਾਹੇ ਕੱਟੀ ਜਾਓ, ਵੱਢੀ ਜਾਓ, ਅੱਗ ਲਾਈ ਜਾਓ, ਉਹਨੂੰ ਕੋਈ ਫਰਕ ਨਹੀਂ, ਉਹਨੂੰ ਕੋਈ ਫਰਕ ਨਹੀਂ। ਹੁਣ ਆਤਮਾ ਵੱਖਰੀ ਹੋ ਗਈ ਮਨੀ ਸਿੰਘ ਦੀ, ਸਰੀਰ ਵੱਖਰਾ ਹੋ ਗਿਆ, ਕੱਟੀ ਜਾਓ, ਇੱਕ ਵਾਰੀ ਵੀ ਹੈ ਨਹੀਂ ਕੀਤੀ, ਇੱਕ ਵਾਰੀ ਵੀ ਸੀ ਨਹੀਂ ਕੀਤੀ। ਕਿਉਂ? ਬਸ ਕਾਰਨ ਇਹੋ ਸੀ ਕਿ ਉਹ ਗਿਆਨ ਦੇ ਪ੍ਰਕਾਸ਼ ਵਿੱਚ ਚਲੇ ਗਏ, ਗਿਆਨ ਇੱਕ ਪਾਸੇ ਹੋ ਗਿਆ, ਅੰਧੇਰਾ ਇੱਕ ਪਾਸੇ ਹੋ ਗਿਆ, ਸਰੀਰ ਅੰਧਿਆਰਾ ਰਹਿ ਗਿਆ, ਗਿਆਨ ਇੱਕ ਪਾਸੇ ਹੋ ਗਿਆ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਦੇੜ ਨੂੰ ਜਾ ਰਹੇ ਸੀ। ਗੁਰੂ ਨੂੰ ਸ਼ਬਦ, ਗੁਰ ਗੱਦੀ ਦੇਣੀ ਹੈ, ਸ਼ਬਦ ਨੂੰ ਗੁਰੂ ਨੂੰ ਗੱਦੀ ਦੇਣੀ ਹੈ। ਦੂਜਾ ਉਹ ਸਥਾਨ ਸੀ, ਉੱਥੇ ਉਹਨਾਂ ਨੇ ਭਗਤੀ ਕੀਤੀ, ਬਹੁਤ ਚਿਰ ਭਗਤੀ ਕਰਕੇ ਗਿਆਨ ਦੇ ਉਸ ਪ੍ਰਕਾਸ਼ ਵਿੱਚ ਗਏ, ਤਾਂ ਜਾ ਕੇ ਹੇਮਕੁੰਟ ਜਾ ਕੇ ਉਹਨਾਂ ਨੇ ਭਗਤੀ ਕੀਤੀ। ਹੇਮਕੁੰਟ ਹੇਮਕੁੰਟ ਅੱਜ ਜਾਣਾ ਬੰਦੇ ਵਾਸਤੇ ਕਿੰਨਾ ਮੁਸ਼ਕਲ ਹੈ, ਉੱਥੇ ਰਾਤ ਨਹੀਂ ਰਹਿ ਰਾਤ ਨਹੀਂ ਰਹਿ ਸਕਦਾ, ਕਿਉਂਕਿ ਉੱਥੇ ਹਵਾ ਹੀ ਚੰਗੀ ਨਹੀਂ, ਜਿਹੜੀ ਆਕਸੀਜਨ ਚਾਹੀਦੀ ਹੈ ਬੰਦੇ ਨੂੰ ਉੱਥੇ ਹੈ ਨਹੀਂ। ਕਾਰਬਨ ਜਿਹੜੀ ਆਪਾਂ ਅੰਦਰੋਂ ਕੱਢਦੇ ਹਾਂ, ਉੱਥੇ ਇੰਨੀ ਠੰਡ ਆ ਕਿ ਬਰਫ਼ ਵਾਲੇ ਪਾਣੀ ਵਿੱਚ ਇਸ਼ਨਾਨ ਕਰਦੇ। ਕੋਈ ਜਾਂਦਾ ਕਰ ਲਿਆ ਤਾਂ ਕਰ ਲਿਆ, ਨਹੀਂ ਤੇ ਨਹੀਂ ਸਹੀ। ਜਾਣਾ ਹੀ ਬਹੁਤ ਔਖੇ, ਰਹਿਣਾ ਹੀ ਬਹੁਤ ਉੱਥੇ। ਤੇ ਫਿਰ ਉਹਨਾਂ ਨੇ ਫਿਰ ਉੱਥੇ ਬਹੁਤ ਚਿਰ ਭਗਤੀ ਕੀਤੀ, ਥੋੜਾ ਚਿਰ ਨਹੀਂ, ਬਹੁਤ ਚਿਰ ਭਗਤੀ ਕੀਤੀ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੁਝ ਛੋਟੇ ਛੋਟੇ ਹੋਰ ਕਾਰਨ ਨਿੱਕੇ ਨਿੱਕੇ, ਜਿਸ ਕਰਕੇ ਉਹਨਾਂ ਹਜ਼ੂਰ ਸਾਹਿਬ ਨੂੰ ਜਾਣਾ ਸੀ। ਹੁਣ ਜਾਂਦੇ ਜਾਂਦੇ ਪਾਤਸ਼ਾਹ ਜੀ ਮਹਾਰਾਜ ਤਲਵੰਡੀ ਤੋਂ ਰਾਮਪੁਰਾ, ਰਾਮਪੁਰਾ ਤੋਂ ਕਲੈਤ, ਕਲੈਤ ਤੋਂ ਪਾਤਸ਼ਾਹ ਜੀ ਨਾਰਾਇਣੇ ਗਏ। ਨਾਰਾਇਣੇ ਉੱਥੇ ਜਾ ਕੇ ਜਿਹੜੇ ਸਿੰਘ ਦਇਆ ਸਿੰਘ, ਧਰਮ ਸਿੰਘ, ਦਇਆ ਸਿੰਘ ਨਾਲ ਹੋਰ ਚਾਰ ਸਾਥੀ ਪੰਜ ਜਣੇ ਗਏ ਸੀ, ਚਿੱਠੀ ਲੈ ਕੇ, ਫਤਿਹ ਦੀ ਚਿੱਠੀ ਲੈ ਕੇ ਔਰੰਗਜ਼ੇਬ ਕੋਲ, ਔਰੰਗਜ਼ੇਬ ਨੂੰ ਦੇਣ ਵਾਸਤੇ।
ਉਹਦੀ ਸੱਚਾਈ ਉਹਦੇ ਸਾਹਮਣੇ ਰੱਖਣ ਵਾਸਤੇ ਇੱਥੇ ਆਣ ਕੇ ਮਿਲੇ। ਫਿਰ ਇੱਥੇ ਆਣ ਕੇ ਹਾਲ ਚਾਲ ਪੁੱਛਿਆ, ਸਤਿਗੁਰਾਂ ਦੇ ਚਰਨਾਂ ਤੇ ਆਣ ਕੇ ਸੀਸ ਨਵਾਇਆ। ਸਤਿਗੁਰਾਂ ਨੇ ਜੋ ਦਸ ਮਹੀਨੇ ਪਾਸੇ ਰਹੇ, ਜਿੱਥੇ ਜਿੱਥੇ ਗਏ, ਜੋ ਮਾਹੌਲ ਸੀ, ਜੋ ਜੋ ਉਹਨਾਂ ਨੇ ਦੇਖਿਆ, ਚਾਕਿਆ, ਉਹਨੂੰ ਸਮਝਿਆ, ਉਹ ਸਾਰੇ ਹਾਲਾਤ ਪਾਤਸ਼ਾਹ ਨੇ ਪੁੱਛੇ ਤੇ ਭਾਈ ਦਇਆ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਦੱਸੇ। ਉਹ ਕਹਿੰਦੇ ਜੀ ਆਪਣੇ ਤੇ ਜ਼ੁਲਮ ਕੁਛ ਵੀ ਨਹੀਂ ਹੈ, ਆਪਣੇ ਤਾਂ ਜ਼ੁਲਮ ਕੁਛ ਵੀ ਨਹੀਂ ਹੈ। ਉਹ ਲੋਕ ਇੰਨਾ ਜ਼ੁਲਮ ਸਹਾਰ ਰਹੇ ਆ ਜਿਹਦਾ ਕੋਈ ਹੱਦ ਹੀ ਨਹੀਂ। ਪਾਪ ਜੋ ਉਹਨਾਂ ਦਸਾਂ ਮਹੀਨਿਆਂ ਵਿੱਚ ਵਿਚਰਦਿਆਂ ਹੋਇਆਂ ਦੇਖਿਆ ਤੇ ਔਰੰਗਜ਼ੇਬ ਵੱਲੋਂ ਕੀਤੀ ਹੋਈ ਤਸ਼ੱਦਦ, ਦੁੱਖ ਦਿੱਤਾ ਹੋਇਆ ਦੁੱਖ ਉਹਨਾਂ ਨੇ ਚੰਗੀ ਤਰ੍ਹਾਂ ਮਹਿਸੂਸ ਕੀਤਾ ਵੀ ਇੰਨਾ ਦੁੱਖ ਦੇ ਰਿਹਾ ਹੈ ਇੱਧਰ ਦੀ ਪਬਲਿਕ ਨੂੰ, ਇੱਧਰ ਦੇ ਲੋਕਾਂ ਨੂੰ। ਉਹ ਸਾਰਾ ਗੁਰੂ ਸਾਹਿਬ ਨਾਲ ਉਹਨਾਂ ਨੇ ਆਣ ਕੇ ਸਾਂਝਾ ਕੀਤਾ। ਇੱਥੇ ਹੀ ਦਾਦੂ ਦੀ ਆਪਾਂ ਵਿਚਾਰ ਕਰਦੇ ਹਾਂ ਕਿ ਦਾਦੂ ਦੀ ਇੱਥੇ ਹੀ ਜਗ੍ਹਾ ਸੀ, ਕਬਰ ਇੱਥੇ ਸੀ, ਦਾਦੂ ਇੱਥੇ ਸਮਾਇਆ ਸੀ। ਉਹਦਾ ਚੇਲਾ ਹੁਣ ਬੈਠਾ ਹੈ ਗੱਦੀ ਤੇ, ਉਹਨੂੰ ਪਤਾ ਲੱਗਿਆ ਸਤਿਗੁਰਾਂ ਦੇ ਚਰਨਾਂ ਵਿੱਚ ਆਣ ਕੇ ਉਹਨੇ ਸੀਸ ਨਵਾਇਆ। ਆਪਸੀ ਵਿਚਾਰਾਂ ਦੀ ਸਾਂਝ ਚੱਲੀ। ਸਤਿਗੁਰਾਂ ਨੇ ਆਪਣੇ ਵਿਚਾਰ, ਆਪਣੇ ਜੀਵਨ ਦਾ ਸਫ਼ਰ ਦੱਸਿਆ, ਜੈਤ ਰਾਮ ਨੇ ਆਪਣੇ ਜੀਵਨ ਦਾ ਸਫ਼ਰ ਦੱਸਿਆ। ਦਾਦੂ ਬਾਰੇ ਗੱਲਾਂ ਹੋਈਆਂ, ਦਾਦੂ ਭਗਤ ਬਾਰੇ। ਤੇ ਆਪਾਂ ਵਿਚਾਰ ਸ਼ਾਇਦ ਥੋੜੀ ਬਹੁਤ ਕੀਤੀ ਹੋਵੇ। ਆਪਣੇ ਧਰਮ ਦੇ ਅਸੂਲ ਸਤਿਗੁਰੂ ਨੂੰ ਦੱਸਣ ਲੱਗਾ ਜੈਤ ਰਾਮ, ਜੈਤ ਰਾਮ। ਤੇ ਧੰਨ ਗੁਰੂ ਗੋਬਿੰਦ ਸਿੰਘ ਨੇ ਫਿਰ ਵਿਚਾਰਾਂ ਵਿੱਚ ਉਹਨੂੰ ਸਮਝਾਇਆ ਕਿ ਤੁਸੀਂ ਇਸ ਤਰ੍ਹਾਂ ਚੁੱਪ ਕਰਕੇ ਇੰਨੀ ਤਾਕਤ ਦੇ ਮਾਲਕ ਹੁੰਦਿਆਂ ਹੋਇਆਂ ਧਰਮੀ ਕਹਾਉਂਦੇ ਆਪਣੇ ਆਪ ਨੂੰ, ਤੇ ਇਸ ਧਰਮ ਦਾ ਕੀ ਫਾਇਦਾ? ਇੱਕ ਬੰਨੇ ਦੁਨੀਆ ਸੜਦੀ ਹੋਵੇ, ਦੁਨੀਆ ਸੜਦੀ ਹੋਵੇ ਤੇ ਅੱਗ ਨਾ ਬੁਝਾਈ ਜਾਵੇ, ਦੁਨੀਆ ਸੜਦੀ ਹੋਵੇ ਤੇ ਅਸੀਂ ਕਮਰੇ ਵਿੱਚ ਵੜ ਕੇ ਬਹਿ ਜਾਈਏ, ਅਸੀਂ ਉਸ ਸੜਦੀ ਹੋਈ ਦੁਨੀਆ ਨੂੰ ਬਚਾ ਨਾ ਸਕੀਏ, ਫਿਰ ਇਸ ਧਰਮੀ ਕਾਹਦੇ? ਅਸੀਂ ਤਾਂ ਉਸ ਜ਼ੁਲਮ ਵਿੱਚ ਸ਼ਾਮਲ ਹੋ ਗਏ। ਜਿਹੜੇ ਜ਼ੁਲਮ ਨੂੰ ਅਸੀਂ ਦੇਖ ਰਹੇ ਹਾਂ, ਜੇ ਉਸ ਜ਼ੁਲਮ ਦਾ ਟਾਕਰਾ ਨਹੀਂ ਕਰ ਸਕਦੇ ਤੇ ਪਾਤਸ਼ਾਹ ਕਹਿੰਦੇ ਅਸੀਂ ਵੀ ਭਾਗੀਦਾਰ ਹਾਂ ਉਸ ਜ਼ੁਲਮ ਦੇ।